ਝੋਨੇ ਦੀ ਮਰੀ ਪਈ ਫਸਲ ਨੂੰ, ਬਿਲਕੁਲ ਪੀਲੀ ਹੋਈ ਫਸਲ ਨੂੰ ਜੇਕਰ ਤੁਸੀਂ ਹਰਾ ਕਰਨਾ ਚਾਹੁੰਦੇ ਹੋ, ਚੰਗਾ ਕਰਨਾ ਚਾਹੁੰਦੇ ਹੋ, ਤਾਂ ਦੋਸਤੋ, ਤੁਹਾਨੂੰ ਇੱਕ ਦਵਾਈ ਦਾ ਨਾਮ ਮੈਂ ਅੱਜ ਦੱਸਣ ਜਾ ਰਿਹਾ ਹਾਂ। ਕਿਸਾਨ ਭਰਾਵੋ, ਆਮ ਤੌਰ ਤੇ ਇਹ ਹੁੰਦਾ ਕਿ ਜਿਹੜੇ ਵਾਹਣਾਂ ਵਿੱਚ ਨਵਾਂ ਝੋਨਾ ਲੱਗਦਾ ਹੈ ਜਾਂ DSR ਲੱਗਦਾ ਹੈ, ਕਈ ਵਾਰ ਉਹ ਫਸਲ ਪੀਲੀ ਪੈ ਜਾਂਦੀ ਹੈ, ਜ਼ਿਆਦਾ ਚੰਗੀ ਨਹੀਂ ਹੁੰਦੀ, ਦੇਖਣ ਦੇ ਵਿੱਚ ਲੱਗਦਾ ਚੰਗਾ ਝਾੜ ਨਹੀਂ ਦਿੰਦਾ, ਜਾਂ ਕਿ ਤੁਹਾਡੀ ਕੋਈ ਫਸਲ ਠੀਕ ਠਾਕ ਚੱਲੀ ਜਾਂਦੀ ਹੈ, ਜਾਂ ਤੁਸੀਂ ਕਹਿੰਦੇ ਹੋ ਕਿ ਇਹਦਾ ਝਾੜ ਚੰਗਾ ਆਵੇ, ਵਧੀਆ ਝਾੜ ਆਵੇ, ਤਾਂ ਆਪਾਂ ਕਿਹੜੀ ਦਵਾਈ ਪਾਈਏ? ਇਹ ਸਵਾਲ ਹਰੇਕ ਹੀ ਕਿਸਾਨ ਦੇ ਮਨ ਦੇ ਵਿੱਚ ਹੈ ਜੋ ਜੋ ਝੋਨਾ ਲਾਉਂਦੇ ਹੈ। ਦੋਸਤੋ, ਤੁਹਾਨੂੰ ਇੱਕ ਅਜਿਹੀ ਦਵਾਈ ਦੇ ਬਾਰੇ ਅੱਜ ਦੱਸਣ ਜਾ ਰਹੇ ਹਾਂ, ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖਿਓ, ਜਿਹਦੇ ਨਾਲ ਕਿ ਤੁਹਾਡੇ ਝੋਨੇ ਦੀ ਫਸਲ ਜੇਕਰ ਪੀਲੀ ਹੈ, ਚੱਲ ਨਹੀਂ ਰਹੀ, ਤਾਂ ਚੱਲ ਵੀ ਜਾਵੇਗੀ, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਚੰਗਾ ਝਾੜ ਆਵੇ, ਝਾੜ ਦੇ ਵਿੱਚ ਵਾਧਾ ਮਿਲੇ, ਉਹ ਵੀ ਇਸ ਦਵਾਈ ਦੇ ਨਾਲ ਮਿਲੂਗਾ। ਪਹਿਲਾਂ ਮੈਂ ਤੁਹਾਨੂੰ ਚਾਹੂੰਗਾ ਕਿ ਤੁਸੀਂ ਇਹ ਖੇਤ ਦੇਖੋ। ਇਹ ਇੱਕ ਫਸਲ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੀਲਾਪਣ ਆਇਆ ਹੋਇਆ ਹੈ। ਸਾਰੀ ਫਸਲ ਪੀਲੀ ਹੈ, ਚੱਲੀ ਨਹੀਂ ਜਾਂਦੀ। ਦੇਖਣ ਦੇ ਵਿੱਚ ਇਹ ਵੀ ਲੱਗਦਾ ਇਹ 'ਚ ਜ਼ਿੰਕ ਦੀ ਘਾਟ ਹੈ, ਇਹ ਵੀ ਲੱਗਦਾ ਕਿ ਇਹਦੇ ਵਿੱਚ ਲੋਹੇ ਦੀ ਘਾਟ ਹੈ, ਫੈਰਸ ਦੀ ਘਾਟ ਹੈ। ਇਹਦੇ ਹੀ ਬਰਾਬਰ ਤੁਸੀਂ ਫਸਲ ਇੱਕ ਦੇਖੋਗੇ, ਆਹ ਪੌਦੇ ਤੁਸੀਂ ਦੇਖੋ, ਇਹ ਜਿੰਨਾ ਵੀ ਤੁਸੀਂ ਵਿਊ ਦੇਖੋਗੇ, ਇਹਦੇ ਵਿੱਚ ਉਹਦੇ ਮੁਕਾਬਲੇ ਬਹੁਤ ਹਰਾਪਣ ਹੈ, ਚੰਗੀ ਫਸਲ ਚੱਲੀ ਹੋਈ ਹੈ। ਤਾਂ ਇਹਦੇ ਪਿੱਛੇ ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਇਹਦੇ ਪਿੱਛੇ ਕਾਰਨ ਹੈ ਇੱਕ ਦਵਾਈ, ਉਹ ਦਵਾਈ ਜਿਹੜੀ ਕਿ 1 ਕਿੱਲੇ ਵਿੱਚ ਸਿਰਫ 2.5 ਕਿਲੋ ਦਵਾਈ, ਇਸ ਦੀ ਵਰਤੋਂ ਦੇ ਨਾਲ ਤੁਸੀਂ ਦੇਖੋਗੇ ਤੁਹਾਡੇ ਫਸਲ ਦੀਆਂ ਜੜ੍ਹਾਂ ਬਹੁਤ ਸੋਹਣੀਆਂ ਹੋਣਗੀਆਂ, ਜੜ੍ਹਾਂ ਛੇਤੀ ਲੱਗਣਗੀਆਂ, ਜੜ੍ਹ ਦਾ ਫੈਲਾਵ ਚੰਗਾ ਹੋਊਗਾ, ਚਿੱਟੀ ਦੁੱਧ ਰੰਗੀ ਜੜ੍ਹ ਹੋਊਗੀ, ਜਿਹੜੀ ਟਿਲਰਿੰਗ ਹੈ, ਬੂਟੇ ਦੀ ਸ਼ਾਖਾਵਾਂ ਕੱਢਣ ਦੀ ਸ਼ਮਤਾ ਹੈ, ਉਹ ਵੱਧ ਜੂਗੀ। ਦੂਜੇ ਨੰਬਰ ਉੱਤੇ ਪੌਦਾ ਹਰਾ ਰਹੂਗਾ, ਜ਼ਿੰਕ, ਲੋਹਾ ਤੇ ਹੋਰ ਖੁਰਾਕੀ ਤੱਤਾਂ ਦੀ ਘਾਟ ਨਹੀਂ ਦਿਖਾਊਗਾ। ਤੇ ਘਾਟ ਆਉਣ ਦੇ ਪਿੱਛੇ ਰੀਜ਼ਨ ਵੀ ਇਹ ਹੈ ਕਿ ਜੜ੍ਹ ਸਹੀ ਤਰੀਕੇ ਨਾਲ ਨਹੀਂ ਲੱਗੀ ਤਾਂ ਖੁਰਾਕੀ ਤੱਤ ਲੈ ਹੀ ਨਹੀਂ ਸਕਿਆ। ਜੇਕਰ ਖੁਰਾਕੀ ਤੱਤ ਹੀ ਨਹੀਂ ਲੈ ਸਕਿਆ ਤਾਂ ਕਿਵੇਂ ਚੰਗਾ ਝਾੜ ਦੇਊਗਾ? ਇੱਧਰ ਜਿਹੜਾ ਝੋਨਾ ਤੁਸੀਂ ਦੇਖ ਰਹੇ ਹੋ, DSR ਹੈਗਾ ਇਹ, ਇਹਦੇ ਵਿੱਚ ਹਰਾਪਣ ਦੇਖੋ ਕਿੰਨਾ ਹੈ, ਪੀਲਾਪਣ ਬਹੁਤ ਘੱਟ ਹੈ। ਅੱਜ ਤੋਂ ਹਫ਼ਤਾ ਪਹਿਲਾਂ ਇਹ ਬਿਲਕੁਲ ਪੀਲੀ ਫਸਲ ਸੀ। ਉਹਦੇ ਉਲਟ ਤੁਸੀਂ ਇਸ ਸਾਈਡ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਪੀਲਾਪਣ ਬਹੁਤ ਜ਼ਿਆਦਾ ਦਿਖੂਗਾ। ਬਹੁਤ ਜ਼ਿਆਦਾ ਪੌਦੇ ਇਹੋ ਜਿਹੇ ਆ ਜਿਹੜੇ ਕਿ ਛੋਟੇ ਹੈ, ਚੱਲ ਨਹੀਂ ਰਹੇ ਤੇ ਬਹੁਤ ਸਾਰੀ ਫਸਲ ਮਰ ਚੁੱਕੀ ਹੈ ਜਾਂ ਮਰਨ ਦੇ ਕੰਢੇ ਪਈ ਹੈ। ਤਾਂ ਇਹ ਕਿਉਂ ਹੋਇਆ ਕਿ ਇੱਧਰ ਪੀਲਾਪਣ ਰਹਿ ਗਿਆ ਤੇ ਇਹ ਕਿਉਂ ਹੋਇਆ ਕਿ ਇੱਧਰ ਇੰਨੀ ਸੋਹਣੀ ਫਸਲ ਚੱਲੀ ਹੈ? ਇਹਦੀ ਟਿਲਰਿੰਗ ਦੇਖੋ ਤੁਸੀਂ, ਕਿੰਨਾ ਵਧੀਆ ਫੈਲਾਵ ਹੈ ਇਹਦੀ। ਮੈਂ ਤੁਹਾਨੂੰ ਜੜ੍ਹਾਂ ਵੀ ਦਿਖਾਣਾ ਚਾਹੂੰਗਾ। ਦੇਖੋ ਜੀ, ਕਿਸ ਤਰੀਕੇ ਨਾਲ ਇਹਦੀਆਂ ਜੜ੍ਹਾਂ ਫੈਲੀਆਂ ਹੋਈਆਂ, ਬਿਲਕੁਲ ਚਿੱਟੀਆਂ ਦੁੱਧ ਰੰਗੀਆਂ ਜੜ੍ਹਾਂ ਹੈ। ਇਸ ਦਵਾਈ ਦੀ ਵਰਤੋਂ ਜੇਕਰ ਤੁਸੀਂ ਕਰ ਲਈ ਤਾਂ ਤੁਹਾਡੀ ਫਸਲ ਬਹੁਤ ਸੋਹਣੀ ਹੋ ਜਾਣੀ ਹੈ। ਦੋਸਤੋ, ਇਸ ਦਵਾਈ ਦਾ ਨਾਮ ਹੈ ਲੈਕਸਾ। ਇਹ ਦਵਾਈ IPL biological limited company, IPL biological limited ਦੇ ਜਿਹੜੇ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੈ, ਉਹਨਾਂ ਦੀ ਦੁਕਾਨ ਤੋਂ ਤੁਹਾਨੂੰ ਇਹ ਦਵਾਈ ਮਿਲ ਸਕਦੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੁਸੀਂ ਚੈਨਲ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ।